Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। Welcome, ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਟਹਿਣਾ ਜੀ, ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਅਦਲਾ ਬਦਲੀ ਹੋ ਗਈ ਹੈ। ਲੁਧਿਆਣੇ ਤੋਂ ਨਵੇਂ ਜਿੱਤੇ ਸੰਜੀਵ ਅਰੋੜਾ ਨੂੰ ਕਿਹੜਾ ਮਹਿਕਮਾ ਦਿੱਤਾ ਤੇ ਕਿਹਨੂੰ ਕੱਢਿਆ, ਕਿਹਨੂੰ ਰੱਖਿਆ ਮੰਤਰੀ ਦੇ ਤੌਰ ਤੇ?
ਥਿੰਦ ਸਾਹਿਬ, ਆਪਾਂ ਕੱਲ ਵੀ ਇਹ ਗੱਲ ਕੀਤੀ ਸੀ ਕਿ ਸੰਜੀਵ ਅਰੋੜਾ ਹੋਰਾਂ ਨੂੰ ਤਾਂ ਮੰਤਰੀ ਬਣਾਇਆ ਹੀ ਜਾਣਾ, ਕਿਉਂਕਿ ਸਾਰਾ ਤਾਮਝਾਮ ਜੋ ਕੁਝ ਵੀ ਹੋਇਆ ਇਹ ਸੰਜੀਵ ਅਰੋੜਾ ਕਰਕੇ ਹੋਇਆ। ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ ਸੀ। ਕੇਜਰੀਵਾਲ ਹੋਰਾਂ ਨੇ ਇਹ ਗੱਲ ਪਹਿਲਾਂ ਹੀ ਕੀਤੀ ਸੀ ਵੀ ਜੇਕਰ ਇਹ ਵਿਧਾਇਕ ਬਣ ਗਏ, ਇਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਲੈ ਜਾਣਾ, ਰਾਜ ਸਭਾ ਦੀ ਸੀਟ ਖਾਲੀ ਹੋਣੀ ਆ, ਉਹ ਕਿਸੇ ਹੋਰ ਨੂੰ ਦੇਣੀ ਆ, ਜਿਹਦੇ ਬਾਰੇ ਕੇਜਰੀਵਾਲ ਹੋਰੀ ਪਹਿਲਾਂ ਹੀ ਕਹਿ ਚੁੱਕੇ ਆ ਕਿ ਮੈਂ ਤਾਂ ਰਾਜ ਸਭਾ ਦੀ ਸੀਟ ਦੇ ਉੱਤੇ ਨਹੀਂ ਜਾਣਾ। ਹੁਣ ਸਿਸੋਦੀਆ ਹੋਰੀ ਜਾਣਗੇ ਜਾਂ ਕੋਈ ਹੋਰ ਜਾਊਗਾ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਪਰ ਅੱਜ ਸੰਜੀਵ ਅਰੋੜਾ ਹੋਰਾਂ ਨੂੰ ਸਹੁੰ ਚੁਕਾ ਦਿੱਤੀ ਗਈ ਹੈ ਰਾਜਪਾਲ ਗੁਲਾਬ ਚੰਦ ਕਟਾਰੀਆ ਸਾਹਿਬ ਦੇ ਵੱਲੋਂ। ਤਿੰਨ ਮਹਿਕਮੇ ਇਹਨਾਂ ਨੂੰ ਮਿਲ ਗਏ ਜੀ, ਵਣਜ ਵਿਭਾਗ ਮਿਲ ਗਿਆ, NRI ਮਹਿਕਮਾ ਮਿਲ ਗਿਆ ਤੇ ਇੰਡਸਟਰੀ ਡਿਪਾਰਟਮੈਂਟ ਮਿਲ ਗਿਆ। ਤੇ ਜਿਹੜਾ ਤਰਨਪ੍ਰੀਤ ਸੌਂਦ ਨੇ, ਉਹਨਾਂ ਦੇ ਕੋਲੇ ਸੀਗਾ ਜੀ ਇੰਡਸਟਰੀ ਡਿਪਾਰਟਮੈਂਟ, ਉਹ ਇਹਨਾਂ ਦੇ ਕੋਲੋਂ ਲੈ ਕੇ ਇਹਨਾਂ ਨੂੰ ਦੇ ਦਿੱਤਾ ਗਿਆ, ਯਾਨੀ ਕਿ ਅਰੋੜਾ ਹੋਰਾਂ ਨੂੰ। ਤੇ ਕੁਲਦੀਪ ਸਿੰਘ ਧਾਲੀਵਾਲ ਦੇ ਕੋਲੇ ਸੀਗਾ ਜੀ NRI ਮਹਿਕਮਾ, ਉਹਨਾਂ ਨੂੰ ਵਿਹਲੇ ਕਰ ਦਿੱਤਾ ਗਿਆ, ਉਹ ਮਹਿਕਮਾ ਦੇ ਦਿੱਤਾ ਗਿਆ ਜੀ ਇਹਨਾਂ ਨੂੰ, ਯਾਨੀ ਕਿ ਅਰੋੜਾ ਹੋਰਾਂ ਨੂੰ। ਸੋ ਮਤਲਬ ਇਹ ਜੀ ਕਿ ਮੰਤਰੀ ਮੰਡਲ ਦੇ ਵਿੱਚ ਪਹਿਲਾਂ ਵੀ 16 ਜਾਣੇ ਸੀ, ਹੁਣ ਵੀ 16 ਜਾਣੇ ਆ। ਇੱਕ ਦੀ ਛੁੱਟੀ ਹੋ ਗਈ, ਇੱਕ ਵਿੱਚ ਦਾਖਲ ਹੋ ਗਿਆ, ਦੋ ਮੰਤਰੀ ਹਾਲੇ ਵੀ ਬਣ ਸਕਦੇ ਆ, ਉਹ ਕਦੋਂ ਬਣਨਗੇ ਮੈਨੂੰ ਕੁਝ ਪਤਾ ਨਹੀਂ ਗਾ ਇਹਦੇ ਬਾਰੇ। ਪਰ ਅਗਲੀ ਗੱਲ ਇਹ ਜੀ, ਕੁਲਦੀਪ ਸਿੰਘ ਅਰੋੜਾ ਹੋਰਾਂ ਦੇ ਕੋਲੇ ਕਿਸੇ ਵੇਲੇ ਸੀਗਾ ਜੀ ਪੰਚਾਇਤੀ ਮਹਿਕਮਾ, ਉਹ ਵਾਪਸ ਲੈ ਲਿਆ। ਫਿਰ ਉਹਨਾਂ ਨੂੰ ਇੱਕ ਐਸਾ ਮਹਿਕਮਾ ਮਿਲਿਆ ਜਿਹੜਾ, ਫਿਰ ਉਸ ਤੋਂ ਬਾਅਦ ਹੁਣ ਇਹਨਾਂ ਦੇ ਕੋਲੇ ਜਿਹੜਾ NRI ਮਹਿਕਮਾ ਸੀ ਵੀ ਵਾਪਸ ਲੈ ਲਿਆ ਗਿਆ। ਪਰ ਇਹਨਾਂ ਨੇ ਅੱਜ ਇਹ ਗੱਲ ਕਹੀ ਆ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਕਿ ਮੈਂ 2013 ਦੇ ਵਿੱਚ ਛੱਡ ਕੇ ਤੇ ਅਮਰੀਕਾ ਤੇ ਵਾਪਸ ਆਇਆ ਸੀਗਾ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਆ ਗਿਆ ਸੀ ਪੱਕੇ ਤੌਰ ਦੇ ਉੱਤੇ। ਮੈਂ ਕੋਈ ਮਹਿਕਮੇ ਲੈਣ ਦੇ ਲਈ, ਮੈਂ ਕੋਈ ਵਿੱਚੋਂ ਕੁਛ ਕਮਾਉਣ ਦੇ ਲਈ ਤੇ ਨਹੀਂ ਆਇਆ, ਮੈਂ ਪੰਜਾਬ ਦੇ ਲਈ ਆਇਆ ਤੇ ਮੈਨੂੰ ਇਸ ਗੱਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਕਿ ਮੇਰੇ ਕੋਲੋਂ ਮਹਿਕਮੇ ਵਾਪਸ ਲੈ ਲਏ ਗਏ ਤੇ ਮੇਰੇ ਕੋਲੇ ਹੁਣ ਕੁਝ ਵੀ ਨਹੀਂ ਆ। ਇਹਨਾਂ ਨੇ ਦੋ ਟੋਕੇ ਗੱਲ ਕਹੀ ਆ ਵੀ ਮੈਨੂੰ ਭਗਵੰਤ ਮਾਨ ਸਾਹਿਬ ਦਾ ਫੋਨ ਆਇਆ, ਮੈਨੂੰ ਕਹਿੰਦੇ ਜੀ ਤੁਸੀਂ ਅਸਤੀਫਾ ਦੇ ਦਿਓ, ਮੈਂ ਅਸਤੀਫਾ ਦੇ ਦਿੱਤਾ, ਗੱਲ ਖਤਮ ਹੋ ਗਈ। ਉਹ ਕਹਿੰਦੇ ਜੀ ਮੈਨੂੰ ਜਿੱਥੇ ਪਾਰਟੀ ਕਹੂਗੀ ਜੀ ਮੈਂ ਉੱਥੇ ਖੜਾ ਰਹੂੰਗਾ। ਪਰ ਮਤਲਬ ਇਹ ਜੀ ਕੁਲਦੀਪ ਸਿੰਘ ਧਾਲੀਵਾਲ ਹੁਣ ਸਾਬਕਾ ਮੰਤਰੀ ਬਣ ਗਏ ਆ, ਸੰਜੀਵ ਅਰੋੜਾ ਹੋਰੀ ਹੁਣ ਵਰਤਮਾਨ ਮੰਤਰੀ ਬਣ ਗਏ ਆ, ਇਹਨਾਂ ਦੇ ਕੋਲੇ ਤਿੰਨ ਮਹਿਕਮੇ ਆ ਗਏ ਆ। ਗੱਲ ਉੱਥੇ ਦੀ ਉੱਥੇ ਹੀ ਹੈ ਜੀ ਕਿ 16 ਟੋਟਲ ਮੰਤਰੀ ਆ ਤੇ ਦੋ ਕਿਸੇ ਵੀ ਵੇਲੇ ਬਣਾਏ ਜਾ ਸਕਦੇ ਆ।
ਪਰ ਇੱਕ ਬੁਝਾਰਤ ਨਹੀਂ ਸਮਝ ਆਉਂਦੀ, ਜੇ ਕੇਜਰੀਵਾਲ ਜੀ ਨੇ ਆਪ ਨਹੀਂ ਸੀ ਜਾਣਾ ਤਾਂ ਇਹ ਸਾਰੀ ਰੱਦੋ ਬਦਲ ਕਰਨ ਦੀ ਕੀ ਲੋੜ ਸੀ?
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਅਸਲ ਦੇ ਵਿੱਚ ਵੀ ਹੋ ਸਕਦਾ ਪਹਿਲਾਂ ਉਹਨਾਂ ਤੇ ਹੁਣ ਜਦੋਂ ਹੁਣ ਲੋਕਾਂ ਦੇ ਵਿੱਚ ਪਹਿਲਾਂ ਹੀ ਗੱਲ ਉੱਡ ਗਈ, ਜਦੋਂ ਪਹਿਲਾਂ ਹੀ ਰੌਲਾ ਪੈ ਗਿਆ, ਸ਼ਾਇਦ ਉਹਨਾਂ ਨੇ ਆਪਦਾ ਮਨ ਤਾਂ ਬਦਲ ਲਿਆ ਹੋਵੇ। ਨਹੀਂ ਤਾਂ ਦੇਖੋ ਜੀ, ਕੇਜਰੀਵਾਲ ਹੋਰਾਂ ਦੀ ਵੀ ਕਿਹੜੀ ਕੋਈ ਵੇਲਣੇ ਚ ਬਾਂਹ ਆਈ ਹੈ ਵੀ ਭਾਈ ਮੈਂ ਤਾਂ ਜੀ ਇਸ ਵੇਲੇ ਆਹ ਕੁਝ ਚਾਹੁੰਦਾ ਹੀ ਚਾਹੁੰਦਾ, ਸੋ ਹੁਣ ਵੀ ਇਸ ਗੱਲ ਦੀ ਚਰਚਾ ਚੱਲਦੀ ਆ ਵੀ ਲੁਧਿਆਣੇ ਦਾ ਇੱਕ ਹੌਜਰੀ ਕਾਰੋਬਾਰੀ ਹੈ ਜਿਹੜਾ, ਉਹ ਜਾਊਗਾ ਰਾਜ ਸਭਾ ਦੇ ਵਿੱਚ ਜਾਂ ਫਿਰ ਮਨੀਸ਼ ਸਿਸੋਦੀਆ ਹੋਰੀ ਜਾਣਗੇ। ਸੋ 100 ਦੇ ਵਿੱਚੋਂ 99% ਚਰਚਾ ਇਸੇ ਗੱਲ ਦੀ ਸੀ ਜੀ ਕਿ ਇਹਨਾਂ ਨੇ ਰਾਜ ਸਭਾ ਦੇ ਵਿੱਚ ਚਲੇ ਜਾਣਾ ਕੇਜਰੀਵਾਲ ਹੋਰਾਂ ਨੇ, ਪਰ ਨਹੀਂ ਏਦਾਂ ਹੋਇਆ ਤੇ ਹੁਣ ਕੋਈ ਹੋਰ ਜਾਊਗਾ ਜੀ।
ਅੱਛਾ, ਵਿਕਰਮ ਮਜੀਠੀਆ ਦਾ ਕੀ ਬਣਿਆ?
ਵਿਕਰਮ ਮਜੀਠੀਆ ਦੇ ਕੇਸ ਦੀ ਅੱਜ ਸੁਣਵਾਈ ਹੋਈ ਹੈ ਜੀ, ਤੇ ਸੌਰੀ ਅੱਜ ਸੁਣਵਾਈ ਹੋਣੀ ਸੀ ਪਰ ਸੁਣਵਾਈ ਇਹ ਕੱਲ੍ਹ ਨੂੰ ਹੋਊਗੀ ਜੀ। ਹੁਣ ਵਿਕਰਮ ਮਜੀਠੀਆ ਮਾਮਲੇ ਦੇ ਵਿੱਚ ਕਿਉਂਕਿ ਉਹਨਾਂ ਨੇ ਪਰਸੋਂ ਪਟੀਸ਼ਨ ਪਾਈ ਸੀਗੀ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਸੀ ਜੀ ਕਿ ਵਕੀਲਾਂ ਨੇ ਵੀ ਇਹਨਾਂ ਦੇ ਉੱਤੇ ਮਜੀਠੀਆ ਦੇ ਉੱਤੇ ਗਲਤ ਪਰਚਾ ਦਰਜ ਕੀਤਾ ਗਿਆ, ਇਹ ਜੀ ਬਦਲਾ ਲਊ ਕਾਰਵਾਈ ਹੈ, ਇਹ ਸਰਕਾਰ ਬਦਲਾ ਲਊ ਕਾਰਵਾਈਆਂ ਤੇ ਉਤਰੀ ਹੈ, ਇਹ ਮਜੀਠੀਆ ਹੋਰਾਂ ਦੇ ਖਿਲਾਫ ਕੋਈ ਸਬੂਤ ਹੈ ਨਹੀਂਗਾ, ਇਹਨਾਂ ਦੀ ਗ੍ਰਿਫਤਾਰੀ ਗਲਤ ਤਰੀਕੇ ਨਾਲ ਕੀਤੀ ਗਈ ਹੈ, ਇਹ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ ਉਹਦੇ ਖਿਲਾਫ ਸਾਰਾ ਕੁਝ ਕਿਹਾ ਸੀਗਾ। ਅੱਜ ਉਹਦੇ ਉੱਤੇ ਸੁਣਵਾਈ ਹੋਣੀ ਸੀ 3 ਤਰੀਕ ਨੂੰ, ਪਰ ਕਿਉਂਕਿ ਲੰਘੇ ਕੱਲ ਮਜੀਠੀਆ ਹੋਰਾਂ ਦਾ 4 ਦਿਨ ਦਾ ਰਿਮਾਂਡ ਵਧਿਆ, ਪਰ ਮੋਹਾਲੀ ਦੀ ਕੋਰਟ ਦਾ ਲਿਖਤੀ ਤੌਰ ਦੇ ਉੱਤੇ ਆਰਡਰ ਹਾਲੇ ਤੱਕ ਨਹੀਂ ਸੀ ਮਿਲਿਆ, ਉਹ ਹੁਣ ਅੱਜ ਮਿਲਿਆ ਤੇ ਕੱਲ ਨੂੰ ਇਸ ਮਸਲੇ ਦੇ ਉੱਤੇ ਸੁਣਵਾਈ ਹੋਊਗੀ। ਯਾਨੀ ਕਿ 4 ਤਰੀਕ ਨੂੰ ਭਲਕ ਨੂੰ ਵਿਕਰਮ ਮਜੀਠੀਆ ਨੂੰ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਕੋਈ ਇਸ ਮਸਲੇ ਦੇ ਵਿੱਚ ਅੱਗੇ ਗੱਲ ਹੁੰਦੀ ਕਿ ਨਹੀਂ ਹੁੰਦੀ, ਇਹ ਹੁਣ ਕੱਲ ਨੂੰ ਪਤਾ ਲੱਗਣਾ, ਜਿਹੜਾ ਪਹਿਲਾਂ ਅੱਜ ਲੱਗ ਜਾਣਾ ਸੀ।
ਅੱਛਾ, ਪੰਜਾਬ ਦੇ ਕਿਹੜੇ ਪਿੰਡ ਦੇ ਵਿੱਚ ਇਹ ਭਰਾ ਨੇ ਭੈਣ ਦਾ ਕਤਲ ਕਰ ਦਿੱਤਾ?
ਇਹ ਜੀ ਦੌਲਾ ਪਿੰਡ ਹੈ ਜੀ, ਦੌਲਾ ਇਹ ਪਿੰਡ ਹੈਗਾ ਇੱਧਰ ਮੋਗਾ ਦੇ ਵੱਲ। ਇਸ ਪਿੰਡ ਦੇ ਵਿੱਚੋਂ ਇਹ ਦੁਖਦਾਈ ਖਬਰ ਆਈ ਆ। ਦੇਖੋ, ਸਭ ਦੀ ਆਪੋ ਆਪਣੀ ਸੋਚ ਹੁੰਦੀ ਹੈ ਜੀ। ਕੋਈ ਬੰਦਾ ਕਹਿੰਦਾ ਜੀ ਕਿ ਫੱਟੇ ਐਂ ਚੱਕੇ ਜਾਂਦੇ ਆ, ਕੋਈ ਬੰਦਾ ਕਹਿੰਦਾ ਯਾਰ ਇਨਸਾਨੀ ਕਦਰਾਂ ਕੀਮਤਾਂ ਵੀ ਹੁੰਦੀਆਂ। ਦੌਲਾ ਪਿੰਡ ਦੇ ਵਿੱਚ ਇੱਕ ਕੁੜੀ ਨੇ ਪਿੰਡ ਦੇ ਹੀ ਮੁੰਡੇ ਨਾਲ ਵਿਆਹ ਕਰਵਾ ਲਿਆ। ਵਿਆਹ ਵੀ ਹੁਣ ਨਹੀਂ ਕਰਵਾਇਆ, ਤਕਰੀਬਨ 2.75 ਸਾਲ ਜਾਂ 3 ਸਾਲ ਹੋ ਗਏ ਆ। ਪਰ ਕੁੜੀ ਦੇ ਭਰਾ ਨੇ ਗੱਲ ਮਨ ਦੇ ਵਿੱਚ ਰੱਖੀ ਵੀ ਭਾਈ ਇਹ ਸਾਡੀ ਬੇਇੱਜ਼ਤੀ ਬਹੁਤ ਹੋਈ ਹੈ, ਸਾਡੀ ਅਣਖ ਨੂੰ ਵਿਗਾੜਿਆ ਗਿਆ। ਪਿੰਡ ਦੇ ਵਿੱਚ ਇੱਕ ਧਾਰਮਿਕ ਸਮਾਗਮ ਚੱਲ ਰਿਹਾ, ਉਹਦੇ ਲੰਗਰ ਹਾਲ ਦੇ ਵਿੱਚ ਇਸ ਮੁੰਡੇ ਨੇ ਆਪਦੀ ਭੈਣ ਨੂੰ ਬੁਲਾਇਆ ਤੇ ਉੱਥੇ ਉਹਦੇ ਗੋਲੀਆਂ ਮਾਰਤੀਆਂ। ਉਹ ਕੁੜੀ ਨੂੰ ਮਾਰ ਕੇ ਭੱਜ ਗਿਆ। ਹੁਣ ਉਹਦੇ ਉੱਤੇ ਪਰਚਾ ਦਰਜ ਹੋ ਗਿਆ ਕਤਲ ਦਾ, ਪੁਲਿਸ ਨੇ ਉਹਨੂੰ ਫੜ ਲਿਆ ਹੋਣਾ ਜਾਂ ਫੜ ਲੂਗੀ। ਪਰ ਇਹ ਕੋਈ ਨਵੀਂ ਗੱਲ ਨਹੀਂ ਜੀ, ਇਸ ਕੁੜੀ ਦੇ ਅੱਗੇ 2 ਬੱਚੇ ਹੋ ਗਏ ਆ, ਪਰ ਉਹਨੇ ਮਨ ਦੇ ਵਿੱਚ ਖਾਰ ਰੱਖੀ ਹੈ ਜੀ।
ਤੇ ਬਾਕੀ ਹਿਮਾਚਲ ਦੀ ਗੱਡੀ ਦੇ ਉੱਤੇ ਕੌਣ ਸਟੰਟ ਕਰਦਾ ਸੀ, ਕੀ ਸਟੰਟ ਕਰਦਾ ਸੀ, ਕਿਉਂ ਫੜਿਆ?
ਦੇਖੋ ਜੀ, ਗੱਲ ਇਹ ਕਿ ਫੁਕਰਿਆਂ ਦੀ ਕੋਈ ਵੱਖਰੀ ਰਾਜਧਾਨੀ ਨਹੀਂ ਹੁੰਦੀ। ਫੁਕਰੇ ਆਲੇ ਦੁਆਲੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੀ ਫੁਕਰਿਆਂ ਦੀ ਕਮੀ ਨਹੀਂ ਹੈਗੀ, ਵਾਹਿਯਾਤ ਗੱਲਾਂ ਕਰਨ ਵਾਲਿਆਂ ਦੀ ਕਮੀ ਵੀ ਹੈ ਨਹੀਂ, ਚੰਗੇ ਲੋਕਾਂ ਦੀ ਕਮੀ ਵੀ ਹੈ ਨਹੀਂ ਗੀ। ਪਰ ਮੈਂ ਇਸ ਗੱਲ ਦੇ ਉੱਤੇ ਬਹੁਤ ਹੈਰਾਨ ਹੋਇਆ ਵੀ ਜਦੋਂ ਹਿਮਾਚਲ ਦੇ ਵਿੱਚ ਤਾਂ ਐਡਵਾਈਜ਼ਰੀ ਜਾਰੀ ਹੋ ਰਹੀ ਹੈ ਕਿ ਕਿਰਪਾ ਕਰਕੇ ਤੁਸੀਂ ਇੱਥੇ ਨਾ ਆਓ, ਪਰ ਆਪਾਂ ਉੱਥੇ ਜਾਂਦੇ ਵੀ ਇਹ ਮੌਤ ਨੂੰ ਮਖੌਲਾਂ ਕਰਦੇ ਆ। ਮੈਂ ਖਬਰ ਪੜ੍ਹ ਕੇ ਹਟਿਆ, 150 ਦੇ ਕਰੀਬ ਲੋਕਾਂ ਦਾ ਘਰ ਉੱਥੇ ਵਹਿ ਗਿਆ, 5 ਮੰਜ਼ਿਲਾ ਹੋਟਲ ਢਹਿ ਗਿਆ। ਹਰ ਰੋਜ਼ ਪਹਾੜ ਡਿੱਗਦੇ ਆ, ਪਸ਼ੂ ਮਰ ਰਹੇ ਆ, ਬੰਦੇ ਮਰ ਰਹੇ ਆ, ਲੋਕ ਬੇਘਰ ਹੋ ਰਹੇ ਆ, ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਆ, ਬੱਦਲ ਫਟ ਰਹੇ ਆ। ਪਰ ਸਾਡੇ ਵਾਲਿਆਂ ਦੇ ਵਿੱਚੋਂ ਇੱਕ ਕਿਸੇ ਨੂੰ ਪਤਾ ਨਹੀਂ ਕੀ ਚੰਡੀ ਚੜੀ ਹੈ, ਜਾ ਕੇ ਸਟੰਟ ਕਰੀ ਜਾਂਦਾ। ਸੋਲਨ ਦੇ ਵਿੱਚ ਜਾ ਕੇ ਸੋਲਨ ਰੋਡ ਸ਼ਿਮਲੇ ਦੇ ਵਿੱਚ, ਉੱਥੇ ਜਾ ਕੇ ਤੇ ਪੰਜਾਬੀਆਂ ਨੇ ਉੱਥੇ ਸਟੰਟ ਕੀਤੇ ਆ, ਉਹਦੀ ਵੀਡੀਓ ਵਾਇਰਲ ਹੋ ਗਈ ਆ। ਹੁਣ ਪੁਲਿਸ ਨੇ ਉਹਨਾਂ ਦਾ ਚਲਾਨ ਵੀ ਕੱਟਤਾ। ਇਹ ਕਰੇਟਾ ਗੱਡੀ ਆ, ਫਿਰੋਜ਼ਪੁਰ ਦੇ ਨੰਬਰ ਦੇ ਉੱਤੇ ਰਜਿਸਟਰਡ ਆ, ਤੇ ਪਤਾ ਲੱਗਾ ਜੀ ਕਿ ਉਹ ਬੰਦਾ, ਮੈਂ ਵੀ ਵੀਡੀਓ ਦੇਖੀ ਉਹ ਜਿਹੜੀ ਕਿ ਵਾਇਰਲ ਹੋਈ ਆ, ਉਹਦੇ ਵਿੱਚ ਡਰਾਈਵਿੰਗ ਸੀਟ ਵਾਲਾ ਬੰਦਾ ਜਿਹੜਾ ਉਹ ਗੱਡੀ ਦੇ ਵਿੱਚੋਂ ਅੱਧਾ ਬਾਹਰ ਨਿਕਲ ਕੇ ਤੇ ਅੱਧੀ ਲੱਤ ਵਿੱਚ, ਇੱਕ ਲੱਤ ਵਿੱਚ ਰੱਖ ਕੇ ਐਕਸੀਲੇਟਰ ਦੇ ਉੱਤੇ ਤੇ ਇੱਕ ਲੱਤ ਬਾਹਰ ਕੱਢ ਕੇ ਤੇ ਖੜ ਕੇ ਗੱਡੀ ਚਲਾ ਰਿਹਾ, ਸਟੰਟ ਕਰ ਰਿਹਾ, ਤੇ ਲੋਕਾਂ ਨੇ ਵੀਡੀਓ ਬਣਾ ਲਈ। ਤੇ ਮਤਲਬ ਆਪਾਂ ਨੂੰ ਟਿਕਾ ਨਹੀਂ ਆਉਂਦਾ ਵੀ ਆਪਾਂ ਪੁੱਠੇ ਪੰਗੇ ਲੈਣੇ ਹੀ ਲੈਣੇ ਆ।
ਅੱਛਾ, ਪ੍ਰੇਮੀ ਜੋੜਿਆਂ ਦੀ ਜਿਹੜੀ ਐਸ਼ਗਾਹ ਹੈ ਸੁਖਨਾ ਲੇਕ ਦਾ, ਕਹਿੰਦੇ ਫਲੱਡ ਆ ਗਿਆ ਸੁਖਨਾ ਲੇਕ 'ਚ ਚੰਡੀਗੜ੍ਹ ਦਾ?
ਹਾਂ ਬਿਲਕੁਲ, ਦੇਖੋ ਜੀ ਗੱਲ ਇਹ ਕਿ ਮੀਂਹ ਬਹੁਤ ਪਿਆ, ਮੀਂਹ ਬਹੁਤ ਪੈਣ ਦੀ ਸੰਭਾਵਨਾ ਹੈ। ਤਾਂ ਅੱਜ ਨਾ ਅਸਲ ਦੇ ਵਿੱਚ ਇੱਕ ਐਕਸਰਸਾਈਜ਼ ਕਰਕੇ ਦੇਖੀ ਗਈ ਹੈ, ਇੱਕ ਟਰਾਈ ਕਰਕੇ ਦੇਖੀ ਗਈ ਹੈ ਵੀ ਜੇ ਮੰਨ ਲਓ ਬਹੁਤ ਜ਼ਿਆਦਾ ਮੀਂਹ ਆ ਜਾਂਦਾ ਤੇ ਫਿਰ ਭਾਈ ਉੱਥੇ ਕਿਵੇਂ ਕਰਨਾ। ਅੱਜ ਸੁਖਨਾ ਝੀਲ ਦੇ ਕੁਝ ਕੁ ਸਮੇਂ ਦੇ ਲਈ ਫਲੱਡ ਗੇਟ ਖੋਲ੍ਹੇ ਗਏ ਆ। ਉਹ ਫਲੱਡ ਗੇਟ ਖੋਲ੍ਹ ਕੇ ਇੱਕ ਟਰਾਈ ਕੀਤੀ ਗਈ ਆ ਵੀ ਸਭ ਕੁਝ ਠੀਕ ਹੈ ਨਾ, ਕੋਈ ਇਹਦੇ ਵਿੱਚ ਦਿੱਕਤ ਤਾਂ ਨਹੀਂ ਹੈਗੀ, ਵੀ ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਮੌਕਾ ਲੋੜ ਪੈਂਦੀ ਆ ਤੇ ਫਿਰ ਆਪਾਂ ਕਿਵੇਂ ਅਗਾਊਂ ਪ੍ਰਬੰਧ ਕਰਦੇ, ਇਹ ਸਾਰਾ ਕੁਝ ਅੱਜ ਕਰਕੇ ਦੇਖਿਆ ਗਿਆ। ਦੂਜੀ ਗੱਲ ਇਹ ਜੀ ਕਿ ਚੰਡੀਗੜ੍ਹ ਦੇ ਵਿੱਚ ਵੀ ਮੀਂਹ ਪੈ ਰਿਹਾ, ਪੰਜਾਬ ਦੇ ਵਿੱਚ ਵੀ ਮੀਂਹ ਪੈ ਰਿਹਾ, ਤੇ ਕਹਿੰਦੇ ਵੀ ਦਰਿਆਵਾਂ ਦਾ ਪਾਣੀ ਕਿਤੇ ਓਵਰਫਲੋ ਨਾ ਹੋ ਜੇ, ਇਸ ਤਰੀਕੇ ਨਾਲ ਇੱਕ ਅਭਿਆਸ ਕਰਕੇ ਦੇਖਿਆ ਜਾ ਰਿਹਾ। ਪਰ ਹਾਲੇ ਕਹਿੰਦੇ ਵੀ 6-7 ਫੁੱਟ ਪਾਣੀ ਹੇਠਾਂ ਹੀ ਆ, ਕੋਈ ਇਹ ਹੈ ਨਹੀਂ ਵੀ ਭਾਈ ਖਤਰੇ ਦਾ ਘੁੱਗੂ ਬੋਲਿਆ ਹੋਵੇ।
ਸੋ ਪੰਜਾਬ ਕਾਂਗਰਸ ਦਾ ਕਲੇਸ਼ ਕੀ, ਕਿੱਥੇ, ਕਿਹੜੀ ਸਟੇਜ ਤੇ ਹੈ ਤੇ ਕੇਜਰੀਵਾਲ ਕੀ ਕਹਿੰਦੇ ਕਾਂਗਰਸ ਬਾਰੇ?
ਸਿੰਘ ਸਾਹਿਬ ਗੱਲ ਇਹ ਜੀ ਕਿ ਕਾਂਗਰਸ ਦਾ ਕਲੇਸ਼ ਨਾ ਕਦੇ ਮੁੱਕਿਆ ਤੇ ਮੇਰਾ ਖਿਆਲ ਆ ਵੀ ਨਾ ਛੇਤੀ ਕਦੇ ਮੁੱਕੇ, ਕਿਉਂਕਿ ਕਾਂਗਰਸੀ ਤਾਂ ਇਹ ਗੱਲ ਮੰਨਦੇ ਹੀ ਨਹੀਂ ਵੀ ਅਸੀਂ ਕਲੇਸ਼ੀ ਨਹੀਂ ਆ। ਉਹਦਾ ਸਭ ਤੋਂ ਵੱਧ ਕਲੇਸ਼ ਕਾਂਗਰਸ ਦੇ ਵਿੱਚ ਹੀ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਇਸ ਵੇਲੇ ਕਾਂਗਰਸ ਆਪਸ ਦੇ ਵਿੱਚ ਲੜੀ ਜਾਂਦੀ ਹੈ, ਭਿੜੀ ਜਾਂਦੀ ਹੈ, ਇਹਨਾਂ ਕੁਝ ਨਾ ਕੁਝ ਕਰੀ ਜਾਣਾ। ਰਾਜਾ ਵੜਿੰਗ ਹੋਰਾਂ ਨੇ ਲਕੀਰ ਖਿੱਚਤੀ ਆ ਵੀ ਕੜਵਲ ਹੋਰੀ ਤੇ ਕਰਨ ਵੜਿੰਗ ਦਾਖਾ ਵਾਲੇ ਤੇ ਇਹ ਤਾਂ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਦੂਜੀ ਧਿਰ ਇਹ ਗੱਲ ਕਹੀ ਜਾਂਦੀ ਹੈ ਵੀ ਨਿਯਮਾਂ ਦੇ ਮੁਤਾਬਕ ਸ਼ਾਮਿਲ ਕੀਤੇ ਗਏ ਸਨ, ਇਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ। ਜੇ ਹੁਣ ਰਾਜਾ ਵੜਿੰਗ ਦੀ ਪੁੱਗ ਜਾਂਦੀ ਆ ਤਾਂ ਰਾਣਾ ਗੁਰਜੀਤ ਸਿੰਘ ਆਸ਼ੂ ਤੇ ਚੰਨੀ ਹੋਰਾਂ ਦੀ ਹੇਠੀ ਹੁੰਦੀ ਆ। ਜੇ ਹੁਣ ਚੰਨੀ ਆਸ਼ੂ ਰਾਣਾ ਹੋਰਾਂ ਦੀ ਪੁੱਗ ਜਾਂਦੀ ਆ ਤਾਂ ਵੜਿੰਗ ਦੀ ਤੇ ਸਿਮਰਜੀਤ ਬੈਂਸ ਹੋਰਾਂ ਦੀ ਹੇਠੀ ਹੁੰਦੀ ਆ। ਸੋ ਆਹ ਕਾਂਗਰਸ ਇਸ ਆਰ ਦੇ ਵਿੱਚ ਲੱਗੀ ਹੋਈ ਆ। ਕਾਂਗਰਸ ਨੂੰ ਕਾਂਗਰਸ ਹਰਾਉਂਦੀ ਹੁੰਦੀ ਆ, ਕੋਈ ਹੋਰ ਨਹੀਂ ਹਰਾਉਂਦਾ ਜੀ।
ਦਿੱਲੀ 'ਚ ਗੱਡੀਆਂ ਬਾਰੇ ਕੀ ਨਵਾਂ ਫੈਸਲਾ ਹੋਇਆ?
ਇਹ ਜੀ ਅਸਲ ਦੇ ਵਿੱਚ ਪਿਛਲੇ ਦਿਨੀ ਨਾ ਇੱਕ ਖਬਰ ਆ ਗਈ ਸੀਗੀ ਬੜੀ ਮਹੱਤਵਪੂਰਨ ਕਿ ਦਿੱਲੀ ਦੇ ਵਿੱਚ ਜਿਹੜੀਆਂ ਗੱਡੀਆਂ ਨੇ 15 ਸਾਲ ਤੋਂ ਵੱਧ, ਜਿਹੜੀ 15 ਸਾਲ ਜਿਨ੍ਹਾਂ ਨੂੰ ਹੋ ਗਿਆ ਲਿਆਂ ਨੂੰ, ਤੇ ਉਹਨਾਂ ਨੂੰ ਭਾਈ ਡੀਜ਼ਲ ਪੈਟਰੋਲ ਨਹੀਂ ਮਿਲਿਆ ਕਰੂਗਾ। ਇਹ ਪਰ ਹੁਣ ਪਤਾ ਲੱਗਾ ਜੀ ਫੈਸਲਾ ਸਰਕਾਰ ਨੇ ਵਾਪਸ ਲੈ ਲਿਆ, ਕਿਉਂਕਿ ਇਹ ਪਤਾ ਲੱਗਾ ਸੀਗਾ ਜੀ 15 ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ ਤੇ 10 ਸਾਲ ਪੁਰਾਣੀਆਂ ਜਿਹੜੀਆਂ ਡੀਜ਼ਲ ਵਾਲੀਆਂ ਗੱਡੀਆਂ, ਉਹਨਾਂ ਦੇ ਲਈ ਨਿਯਮ ਲਾਗੂ ਕੀਤਾ ਸੀ ਵੀ ਪੈਟਰੋਲ ਪੰਪ ਤੇ ਇਹਨਾਂ ਨੂੰ ਪੈਟਰੋਲ ਜਾਂ ਡੀਜ਼ਲ ਨਹੀਂ ਮਿਲੂਗਾ। ਪਰ ਅੱਜ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਫਿਲਹਾਲ ਅਸੀਂ ਆਪਦਾ ਫੈਸਲਾ ਵਾਪਸ ਲਿਆ ਸਰਕਾਰ ਨੇ, ਤੇ ਉਹ ਕਹਿੰਦੇ ਮਸਲੇ ਦੇ ਵਿੱਚ ਹੋਰ ਕੁਝ ਕੁ ਵਿਚਾਰਾਂ ਬਣਾਵਾਂਗੇ। ਜਿਹੜੇ ਵਾਹਨਾਂ ਦੀ ਚੰਗੀ ਮੇਨਟੇਨੈਂਸ ਆ, ਜਿਨ੍ਹਾਂ ਦਾ ਪ੍ਰਬੰਧ ਚੰਗਾ ਹੈਗਾ, ਤੇ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਰਿਆਇਤ ਦੇਵਾਂਗੇ। ਪਰ ਪਹਿਲਾਂ ਇਹ ਗੱਲ ਕਹਿ ਦਿੱਤੀ ਗਈ ਸੀ ਵੀ ਭਾਈ ਉਹ ਹੁਣ ਵਹੀਕਲਾਂ ਨੂੰ ਨਹੀਂ ਮਿਲਿਆ ਕਰੂਗਾ ਡੀਜ਼ਲ ਪੈਟਰੋਲ, ਤੇ ਨਵੀਂ ਲੈਣੇ ਪੈਣਗੇ।
ਤੇ 6 ਸਾਲ ਦੇ ਬੱਚੇ ਤੇਗਬੀਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ ਜਥੇਦਾਰ ਸਾਹਿਬ ਵੱਲੋਂ, ਕਿਸ ਸਿਲਸਿਲੇ ਦੇ ਵਿੱਚ?
ਇਹ ਜੀ ਬੱਚਾ ਜਿਹੜਾ ਜੀ, ਉਹਨੇ 6 ਸਾਲ ਦੇ ਬੱਚੇ ਨੇ ਬੜੀ ਵੱਡੀ ਮੱਲ ਮਾਰੀ ਆ, ਜਿਹਦੇ ਕਰਕੇ ਅੱਜ ਜਥੇਦਾਰ ਸਾਹਿਬ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਇਹ ਬੱਚੇ ਨੇ 28 ਜੂਨ ਨੂੰ, ਯਾਨੀ ਕਿ ਆ ਪਿਛਲੀ 28 ਜੂਨ ਨੂੰ ਯੂਰਪ ਦੀ ਸਭ ਤੋਂ ਉੱਚੀ ਚੋਟੀ ਜਿਹੜੀ ਮਾਊਂਟ ਐਲਬਰਸ, ਇਹਨੂੰ ਸਰ ਕੀਤਾ। ਇਹ 6 ਸਾਲ ਦਾ ਕਾਕਾ ਤੇਗਵੀਰ ਸਿੰਘ ਆ, ਇਹਦੀਆਂ ਮੀਡੀਆ ਦੇ ਵਿੱਚ ਬੜੀਆਂ ਵੱਡੀਆਂ ਖਬਰਾਂ ਆਈਆਂ ਸੀ ਤੇ ਫਿਰ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇਹਨਾਂ ਨੂੰ ਸਨਮਾਨਿਤ ਕੀਤਾ, ਸਿਰੋਪਾਉ ਦਿੱਤਾ ਤੇ ਸ਼੍ਰੀ ਸਾਹਿਬ ਦੇ ਕੇ ਸਨਮਾਨਿਤ ਕੀਤਾ ਜੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਮੌਸਮ ਜੀ ਅੱਜ ਠੀਕ ਰਿਹਾ, ਪਰ ਗਰਮੀ ਬਹੁਤ ਸੀ ਜੀ ਅੱਜ ਨਾ। ਭਾਵੇਂ ਕਿ ਮੀਂਹ ਪਈ ਜਾਂਦਾ, ਪਰ ਫੇਰ ਵੀ ਮੈਂ ਨਾ ਵੀ ਗਰਮੀ ਵੱਟ ਕੱਢੀ ਜਾਂਦੀ ਹੈ, ਮੁੜਕੋ ਮੁੜਕੀ ਵਾਲੀ ਸਥਿਤੀ ਹੈ। ਟੈਂਪਰੇਚਰ ਤਾਂ ਹੈਗਾ ਇਸ ਵੇਲੇ 38, 39, 39.5 ਇੱਥੇ ਜੇ, ਪਰ ਮੀਂਹ ਪੈਣ ਤੋਂ ਬਾਅਦ ਪੱਤਾ ਨਹੀਂ ਹਿਲਦਾ ਤੇ ਮੈਂ ਨਾ ਵੀ ਇੰਨੀ ਕੁ ਹੁਮਸ ਜੀ, ਇੰਨਾ ਕੁ ਜਿਹੜਾ ਕਹੀਏ ਭੜਾਸ ਜੀ ਨਿਕਲਦੀ ਧਰਤੀ ਦੇ ਵਿੱਚੋਂ ਵੀ ਮੁੜਕੋ ਮੁੜਕੀ ਹੋ ਜਾਂਦਾ ਬੰਦਾ। ਤੇ ਉਹਦਾ ਕੁਝ ਕੁ ਥਾਵਾਂ ਦੇ ਉੱਤੇ ਅੱਜ ਸਵੇਰ ਦੇ ਵੇਲੇ ਮੀਂਹ ਪਿਆ। ਉਹਦਾ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਭਲਕ ਨੂੰ ਬਹੁਤ ਭਾਰੀ ਮੀਂਹ ਪੈਣਾ।
ਟਹਿਣਾ ਜੀ, ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।